ਹੈਲੋ, ਹਾਂਜੀ, Sat Sri akal ji। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਟਾਈਮ ਜਿਹੜਾ ਸਵੇਰ ਦਾ ਏ, ਆਪਾਂ ਜਾਣੀ ਕਿ ਵੱਜ ਗਏ ਨੇ ਨੌਂ, ਤੇ ਇਸ ਤੋਂ ਪਹਿਲਾਂ ਵਾਲੇ ਜਿਹੜੇ ਆਪਣੇ ਕੰਮ ਧੰਦੇ ਸਾਰੇ ਹੋ ਚੁੱਕੇ ਨੇ ਖਤਮ, ਤੇ ਹੁਣ ਆਪਣਾ ਰਹਿ ਗਿਆ ਜੀ ਸਾਫ਼ ਸਫਾਈਆਂ ਦਾ ਕੰਮ, ਕੱਪੜੇ ਵਗੈਰਾ ਧੋਣ ਵਾਲੇ। ਤੇ ਅੱਜ ਬੇਟੇ ਨੂੰ ਛੁੱਟੀ ਸੀ, ਅੱਜ ਉਹ ਸਕੂਲ ਨਹੀਂ ਗਿਆ, ਤੇ ਫਿਲਹਾਲ ਆਪਾਂ ਰੋਟੀ ਵੀ ਬਣਾਉਣੀ ਹੈ, ਹਲੇ ਰੋਟੀ ਸਬਜ਼ੀ ਵੀ ਰਹਿੰਦੀ ਆ। ਚਲੋ ਜੀ, ਫਟਾਫਟ ਆਪਾਂ ਆਪਣੇ ਜਿਹੜੇ ਕੰਮ ਧੰਦੇ ਸਾਰੇ ਕਰ ਲਈਏ ਖਤਮ, ਯਾਨੀ ਕਿ ਆਪਾਂ ਪਸ਼ੂਆਂ ਵਾਲੇ ਕੰਮ ਧੰਦੇ ਵੀ ਖਤਮ ਕਰ ਲਏ ਤੇ ਹੁਣ ਆਪਾਂ ਜਿਹੜੇ ਸਾਫ਼ ਸਫਾਈਆਂ ਦੇ ਕੰਮ ਆ ਉਹ ਕਰਦੇ ਆ ਖਤਮ। ਤੇ ਹਾਂਜੀ, ਤੁਹਾਨੂੰ ਰਿਕਵੈਸਟ ਆ, ਜੇਕਰ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਹੁੰਦੀ ਆ। ਤੇ ਠੀਕ ਆ ਜੀ, ਕਰਦੇ ਆਪਾਂ ਆਪਣੇ ਕੰਮ ਧੰਦੇ ਸ਼ੁਰੂ ਤੇ ਤੁਸੀਂ ਵਲੌਗ ਤੇ ਬਣੇ ਰਹੋ।
ਹਾਂਜੀ, ਲਓ ਜੀ, ਉਸ ਤੋਂ ਬਾਅਦ ਆਪਾਂ ਲੱਗੇ ਸੀ ਹੁਣ ਝਾੜੂ ਲਗਾਉਣ ਤੇ ਆਪਾਂ ਲਗਾ ਰਹੇ ਹਾਂ ਇੱਥੇ ਪਹਿਲਾਂ ਝਾੜੂ, ਤੇ ਸਵੇਰ ਦਾ ਟਾਈਮ ਆ ਤੇ ਹੁਣ ਆਪਾਂ ਲਗਾ ਲਈਏ ਝਾੜੂ, ਕਿਉਂਕਿ ਕੱਲ੍ਹ ਦਾ ਮੌਸਮ ਜਿਹੜਾ ਨਾ ਥੋੜ੍ਹਾ ਜਿਹਾ ਫੇਰ ਖਰਾਬ ਹੋ ਗਿਆ ਸੀਗਾ, ਜਿਵੇਂ ਬੱਦਲ ਜਿਹੇ ਹੋ ਜਾਂਦੇ, ਛਾਂ ਜਿਹੀ ਰਹਿੰਦੀ ਆ। ਪਹਿਲਾਂ ਵਧੀਆ ਤੇਜ਼ ਧੁੱਪਾਂ ਲੱਗਣ ਲੱਗ ਗਈਆਂ ਸੀ, ਪਰ ਕੱਲ੍ਹ ਦਾ ਫਿਰ ਮੌਸਮ ਖਰਾਬ ਆ। ਤੇ ਹੁਣ ਆਪਾਂ ਲਗਾ ਲਈਏ ਪਹਿਲਾਂ ਝਾੜੂ, ਤੇ ਬਾਕੀ ਆਪਣਾ ਅੰਦਰਾਂ ਦੀ ਜਿਹੜੀ ਕਲੀਨਿੰਗ ਵਗੈਰਾ ਹੋ ਚੁੱਕੀ ਸੀ, ਬਸ ਬਾਹਰ ਵਿਹੜੇ ਦੀ ਰਹਿ ਗਈ ਸੀ ਆਪਣੀ ਜਿਹੜੀ ਮਿੱਟੀ ਵਗੈਰਾ ਲਾਉਣ ਵਾਲੀ, ਤੇ ਉਸ ਦਿਨ ਦੀ ਬਸ ਮਿੱਟੀ ਉੱਥੇ ਹੀ ਪਈ ਆ, ਕਿਉਂਕਿ ਬਾਅਦ 'ਚ ਬੱਦਲ ਹੋ ਗਏ ਤੇ ਫਿਰ ਮਿੱਟੀ ਮੈਂ ਨਹੀਂ ਲਗਾਈ ਵਿਹੜੇ ਦੇ ਵਿੱਚ। ਜੇ ਵਿਹੜੇ 'ਚ ਮਿੱਟੀ ਲੱਗ ਜਾਂਦੀ ਨਾ ਤਾਂ ਫਿਰ ਇਸ ਤਰ੍ਹਾਂ ਵੀ ਅੰਦਰ ਮਿੱਟੀ ਘੱਟਾ ਥੋੜ੍ਹਾ ਜਿਹਾ ਘੱਟ ਆਉਂਦਾ, ਕਿਉਂਕਿ ਵਿਹੜਾ ਚਲੋ ਵੀ ਉਹ ਹੋ ਜਾਂਦਾ ਹੈ ਨਾ, ਪੱਕਿਆਂ ਵਰਗਾ ਹੀ ਬਣ ਜਾਂਦਾ ਵਿਹੜਾ। ਤੇ ਹੁਣ ਜਦੋਂ ਮਿੱਟੀ ਨਹੀਂ ਲੱਗੀ ਹੈਗੀ ਤੇ ਉਹ ਨਾ ਅੰਦਰੋਂ ਹੀ ਘੱਟਾ ਆਈ ਜਾਂਦਾ। ਜੇ ਮੈਨੂੰ ਪਤਾ ਹੁੰਦਾ ਵੀ ਮੌਸਮ ਇੱਕ ਵਾਰ ਫਿਰ ਤੋਂ ਖਰਾਬ ਹੋਊਗਾ ਹੈ ਨਾ, ਤੇ ਫਿਰ ਮੈਂ ਹਾਲੇ ਕਲੀਨਿੰਗ ਯਾਨੀ ਕਿ ਡੀਪ ਕਲੀਨਿੰਗ ਨਹੀਂ ਕਰਨੀ ਸੀ ਕਮਰਿਆਂ ਦੀ। ਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਵੀ ਆਪਣਾ ਇਹੀ ਕੰਮ ਆ ਹੈ ਨਾ। ਤੇ ਚਲੋ ਜੀ, ਜਦ ਤੱਕ ਵਿਹੜਾ ਪੱਕਾ ਨਹੀਂ ਹੁੰਦਾ ਜਦ ਤੱਕ ਤਾਂ ਬਸ ਫਿਰ ਕੰਮ ਜਿਹਾ ਵਧਿਆ ਹੀ ਰਹਿੰਦਾ ਹੈ, ਤੇ ਫਿਰ ਐਂ ਹੋ ਜਾਂਦਾ। ਵੈਸੇ ਤਾਂ ਵਿਹੜਾ ਕੱਚਾ, ਕੱਚੇ ਵਿਹੜੇ ਦੀ ਜਾਣੀ ਕਿ ਕੋਈ ਦਿੱਕਤ ਨਹੀਂ ਆਉਂਦੀ ਕਿ, ਪਰ ਜਦੋਂ ਮੀਂਹ ਆ ਜਾਂਦਾ ਤਾਂ ਫਿਰ ਉਹ ਮਿੱਟੀ ਫੇਰੀ ਵੀ ਐਵੇਂ ਜਾਂਦੀ ਆ, ਤੇ ਨਹੀਂ ਤਾਂ ਜਦੋਂ ਮਿੱਟੀ ਵਗੈਰਾ ਫੇਰਦੀ ਆ ਨਾ ਤਾਂ ਕੱਚਾ ਵਿਹੜਾ ਸਗੋਂ ਸੋਹਣਾ ਲੱਗਦਾ। ਤੇ ਬਾਕੀ ਆਪਾਂ ਇਸ ਰੂਮ ਦੀ ਜਾਣੀ ਕਿ ਲਿਵਿੰਗ ਰੂਮ ਤੋਂ ਵੀ ਥੋੜ੍ਹਾ ਜਿਹਾ ਆਪਾਂ ਕਰਾਂਗੇ, ਮੇਕਓਵਰ ਕਰਾਂਗੇ ਇਸ ਰੂਮ ਦਾ ਵੀ। ਤੇ ਚਲੋ ਜੀ, ਹੁਣ ਆਪਾਂ ਸਾਰਾ ਝਾੜੂ ਜਿਹੜਾ ਲਗਾ ਲਿਆ ਸਾਰੇ ਕਿਤੇ, ਤੇ ਇੱਧਰ ਬੈਕ ਸਾਈਡ ਨੂੰ ਕੱਢ ਦਿੰਦੇ ਹਾਂ ਕੂੜਾ, ਕਿਉਂਕਿ ਵਿਹੜਾ ਅੱਗੋਂ ਮੈਂ ਪਹਿਲਾਂ ਸੁੰਬਰ ਲਿਆ ਸੀਗਾ ਤੇ ਬਾਹਰ ਪੋਚਾ ਵੀ ਲਾਤਾ ਸੀ ਤਾਂ ਕਰਕੇ।
ਤੇ ਲਓ ਜੀ, ਆਪਾਂ ਝਾੜੂ ਵਗੈਰਾ ਲਗਾ ਕੇ ਤੇ ਹੁਣ ਆਪਾਂ ਲੱਗੇ ਹਾਂ ਪੋਚਾ ਲਗਾਉਣ। ਤੇ ਹੁਣ ਆਪਾਂ ਲਾ ਦਈਏ, ਪਹਿਲਾਂ ਤਾਂ ਪੋਚਾ ਲਾ ਦਈਏ। ਤੇ ਰਸੋਈ ਦੇ ਵਿੱਚ ਆਪਾਂ ਪੋਚਾ ਵਗੈਰਾ ਲਗਾਤਾ ਹੈ, ਗੈਸ ਸਲੈਬ ਸਾਫ਼ ਕਰ ਲਈ, ਠੀਕ ਆ ਜੀ। ਤੇ ਬਾਕੀ ਜਿਵੇਂ ਚਾਹ ਵਗੈਰਾ ਵਾਲੇ ਤੇ ਭਾਂਡੇ ਵਗੈਰਾ ਸਾਫ਼ ਕਰ ਲਏ। ਤੇ ਫਿਲਹਾਲ ਜਿਹੜੀ ਰੋਟੀ ਆ ਉਹ ਨਹੀਂ ਬਣਾਈ ਹੈਗੀ ਹਲੇ, ਕਿਉਂਕਿ ਅੱਜ ਅਰਸ਼ਨੂਰ ਨੂੰ ਛੁੱਟੀ ਸੀਗੀ ਤੇ ਤਾਂ ਕਰਕੇ ਫਿਰ ਆਪਾਂ ਅੱਜ ਰੋਟੀ ਨਹੀਂ ਬਣਾਈ ਹੈਗੀ। ਰੋਟੀ ਲੇਟ ਬਣਾਵਾਂਗੇ, ਕਿਉਂਕਿ ਫਿਰ ਜਿੱਦਣ ਸਕੂਲ ਜਾਣਾ ਹੁੰਦਾ ਉਸ ਦਿਨ ਤਾਂ ਚਲੋ ਸਵੇਰੇ ਯਾਰ ਵੀ ਇਸ ਵਕਤ ਹੀ ਕਰਨਾ ਪੈਂਦਾ ਰੋਟੀ ਸਬਜ਼ੀ ਦਾ, ਪਰ ਜਿਸ ਦਿਨ ਛੁੱਟੀ ਹੁੰਦੀ ਉਸ ਦਿਨ ਫਿਰ ਥੋੜ੍ਹਾ ਜਿਹਾ ਲੇਟ ਬਣਾਉਂਦੇ ਆ। ਤੇ ਹੁਣ ਆਪਾਂ ਲਗਾ ਲਈਏ ਪਹਿਲਾਂ ਪੋਚਾ, ਤੇ ਪੋਚਾ ਲਗਾ ਕੇ ਤੇ ਫਿਰ ਕਰਦੇ ਹਾਂ ਅਗਲੇ ਕੰਮ ਧੰਦੇ। ਕੁਛ ਕੁ ਕੰਮ ਧੰਦੇ ਜਿਹੜੇ ਆਪਣੇ ਉਹ ਖਤਮ ਹੋ ਚੁੱਕੇ ਨੇ ਤੇ ਕੁਛ ਕੁ ਕੰਮ ਧੰਦੇ ਹਜੇ ਬਾਕੀ ਨੇ, ਤੇ ਬਾਕੀ ਜਿਹੜੇ ਰਹਿ ਗਏ ਕੰਮ ਉਹ ਵੀ ਆਪਾਂ ਕਰ ਲੈਂਦੇ ਹਾਂ ਜੀ ਹੌਲੀ ਹੌਲੀ। ਤੇ ਹਾਂਜੀ, ਬਾਕੀ ਅੱਜ ਦੀ ਵੀਡੀਓ ਦੇ ਵਿੱਚ, ਯਾਨੀ ਕਿ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਯਾਨੀ ਕਿ ਸਵੇਰ ਦੀਆਂ ਸਾਫ਼ ਸਫਾਈਆਂ ਤੇ ਰੋਟੀ ਪਾਣੀ, ਠੀਕ ਆ ਜੀ। ਇੰਨੀ ਕੁ ਵੀਡੀਓ ਸ਼ੇਅਰ ਕੀਤੀ ਹੈ, ਕਿਉਂਕਿ ਉਸ ਤੋਂ ਬਾਅਦ ਫਿਰ ਮੌਸਮ ਜਿਹੜਾ ਉਹ ਖਰਾਬ ਹੋ ਚੁੱਕਿਆ ਸੀਗਾ, ਤੇ ਫਿਰ ਜਦੋਂ ਮੌਸਮ ਖਰਾਬ ਹੁੰਦਾ ਤੇ ਉਦੋਂ ਤੁਹਾਨੂੰ ਪਤਾ ਵੀ ਮਾਲ ਡੰਗਰ ਵਾਲਿਆਂ ਨੂੰ ਬਹੁਤ ਔਖਾ ਹੋ ਜਾਂਦਾ, ਵੀ ਉਹਨਾਂ ਦੀ ਸਾਂਭ ਸੰਭਾਲ ਮਸਾਂ ਹੀ ਕਰੀਦੀ ਆ। ਤੇ ਤਾਂ ਕਰਕੇ ਫਿਰ ਉਸ ਤੋਂ ਅੱਗੇ ਕੋਈ ਵੀ ਵੀਡੀਓ ਨਹੀਂ ਬਣਾਈ ਮੈਂ, ਤੇ ਇੰਨੀ ਕੁ ਵੀਡੀਓ ਜਿਹੜੀ ਆ ਉਹ ਕਬੂਲ ਕਰਿਓ ਜੀ। ਤੇ ਠੀਕ ਆ ਜੀ, ਹੁਣ ਆਪਾਂ ਕਰਦੇ ਹਾਂ ਆਪਣੇ ਕੰਮ ਧੰਦੇ ਅਗਲੇ ਸ਼ੁਰੂ। ਤੇ ਹਾਂਜੀ, ਲਓ ਜੀ, ਆਪਾਂ ਪੋਚਾ ਵਗੈਰਾ ਲਗਾਤਾ ਸੀਗਾ। ਲਗਾਉਣ ਤੋਂ ਬਾਅਦ ਫਿਰ ਆਪਾਂ ਲਾਗੇ ਕੱਪੜੇ ਧੋਣ, ਤੇ ਕੱਪੜੇ ਅੱਜ ਆਪਾਂ ਹੱਥੀਂ ਹੀ ਧੋਵਾਂਗੇ, ਕਿਉਂਕਿ ਮਸ਼ੀਨ ਦੇ ਵਿੱਚ ਕੱਪੜੇ ਨਹੀਂ ਪਾਉਣੇ ਹੈਗੇ, ਕਿਉਂਕਿ ਕੱਪੜੇ ਜ਼ਿਆਦਾਤਰ ਜਿਹੜੇ ਕੱਪੜੇ ਸੀਗੇ ਵੀ ਉਹ ਹੱਥੀਂ ਧੋਣ ਵਾਲੇ ਸੀਗੇ, ਵੀ ਮਸ਼ੀਨ ਦੇ ਵਿੱਚ ਕੱਪੜੇ ਜ਼ਿਆਦਾਤਰ ਨਿਖਰਦੇ ਨਹੀਂ ਹੈਗੇ, ਵੀ ਜਾਣੀ ਕਿ ਕਿਉਂਕਿ ਉਹ ਦੂਹਰਾ ਕੰਮ ਬਣ ਜਾਂਦਾ ਹੈਗਾ। ਹਾਂਜੀ, ਵੀ ਉਹ ਕੰਮ ਇਸ ਤਰ੍ਹਾਂ ਹੈਗਾ ਵੀ ਦੂਹਰਾ ਬਣ ਜਾਂਦਾ ਕੰਮ, ਕਿਉਂਕਿ ਜਿਵੇਂ ਮਸ਼ੀਨ ਦੇ ਵਿੱਚ ਚੰਗੀ ਤਰ੍ਹਾਂ ਨਾ ਨਿਖਰੇ, ਜਿਵੇਂ ਕੋਲ ਕਾਲਰਾਂ ਵਗੈਰਾ 'ਤੇ ਹੋ ਗਈ, ਕਫਾਂ ਕੁਫਾਂ 'ਤੇ ਹੈ ਨਾ, ਫਿਰ ਉਹ ਬਰੱਸ਼ ਵਗੈਰਾ ਮਲਣਾ ਪੈਂਦਾ। ਤਾਂ ਕਰਕੇ ਫਿਰ ਮੈਂ ਕਿਹਾ ਦੂਹਰਾ ਕੰਮ ਜਿਹਾ ਵਿੱਢਣ ਨਾਲੋਂ ਵੀ ਚੱਲ ਮੈਂ ਹੱਥੀਂ ਧੋ ਲੈਂਦੀ ਹਾਂ ਸਾਰੇ ਕੱਪੜੇ। ਅਤੇ ਆਪਾਂ ਕੱਪੜੇ ਨਾ ਪਹਿਲਾਂ ਜਿਵੇਂ ਥੋੜ੍ਹਾ ਜਿਹਾ ਨੋਰਮਲ ਜਿਹਾ ਗਰਮ ਪਾਣੀ ਸੀਗਾ ਕੋਸਾ ਜਿਹਾ, ਅਤੇ ਉਹਦੇ ਵਿੱਚ ਸਰਫ ਪਾ ਕੇ ਅਤੇ ਆਪਾਂ ਭਿਉਂ ਕੇ ਰੱਖਦੇ ਸੀਗੇ, ਅਤੇ ਹੁਣ ਆਪਾਂ ਸਾਬਣ ਲਾ ਕੇ ਅਤੇ ਮਲ ਕੇ ਅਤੇ ਕੱਪੜੇ ਜਿਹੜੇ ਆ ਸਾਰੇ ਧੋ ਲੈਂਦੇ ਹਾਂ। ਅਤੇ ਅਰਸ਼ਨੂਰ ਨਹਾ ਨਹਾ ਲਿਆ ਸੀਗਾ।
ਅਤੇ ਉਹਨੂੰ ਮੈਂ ਕਹਿ ਰਹੀ ਸੀਗੀ ਵੀ ਤੇਰੇ ਪੇਪਰ ਆਉਣ ਵਾਲੇ ਨੇ, ਪੇਪਰਾਂ ਦੇ ਵਿੱਚ ਰਹਿ ਗਿਆ ਇੱਕ ਹਫ਼ਤਾ ਹੈ ਨਾ, ਅਤੇ ਬਈ ਤੂੰ, ਕਿਉਂਕਿ ਹੁਣ ਉਹਦਾ ਨਾ ਫੋਨ ਵਗੈਰਾ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਬੰਦ ਕਰ ਦਈਏ, ਪਰ ਇਹ ਤਾਂ ਨਹੀਂ ਹੈਗਾ ਵੀ ਬੱਚਾ ਜਮਾਂ ਛੱਡ ਦੂਗਾ ਫੋਨ, ਕਿਉਂਕਿ ਤਕਰੀਬਨ ਸਾਰੇ ਬੱਚਿਆਂ ਦਾ ਇਹੀ ਹਾਲ ਹੈ ਜੀ। ਕੀ ਕਰੀਏ, ਬਹੁਤ ਸਮਝਾਉਂਦੇ ਹਾਂ ਅਤੇ ਪਰ ਹੁਣ ਉਹਨੂੰ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਉਹਨੂੰ ਫੋਨ ਜਿਹੜਾ ਘੱਟ ਤੋਂ ਘੱਟ ਮਿਲਿਆ ਮਿਲੇ ਫੋਨ। ਅਤੇ ਬਾਕੀ ਵੈਸੇ ਪੜ੍ਹਦਾ ਤਾਂ ਉਹ ਠੀਕ ਆ ਹੈ ਨਾ, ਉਹਦੇ ਵੈਸੇ ਅੱਜ ਤੱਕ ਆਪਾਂ ਨੂੰ ਉਹਦੀ ਪੜ੍ਹਾਈ ਵੱਲੋਂ ਕੋਈ ਸ਼ਿਕਾਇਤ ਨਹੀਂ ਆਈ ਹੈਗੀ, ਪਰ ਫਿਰ ਵੀ ਆਪ ਕੋਸ਼ਿਸ਼ ਕਰਦੇ ਹਾਂ ਵੀ ਚਲੋ ਹੈ ਨਾ ਬੱਚਾ ਪੜ੍ਹ ਲਏ, ਫੋਨ ਘੱਟ ਦੇਖੇ। ਅਤੇ ਹੁਣ ਮੈਂ ਉਹਨੂੰ ਇਹੀ ਕਹਿ ਰਹੀ ਸੀਗੀ ਕਿ ਤੂੰ ਇੱਥੇ ਬੈਠ ਜਾ ਮੇਰੇ ਕੋਲੇ, ਵੀ ਇੱਧਰ ਸਾਹਮਣੇ ਬੈਠ ਜਾ ਮੰਜਾ ਡਾਹ ਕੇ, ਅਤੇ ਇੱਥੇ ਬੈਠ ਕੇ ਤੂੰ ਕੋਲੇ ਬੈਠ ਕੇ ਪੜ੍ਹ ਲਾ ਅਤੇ ਮੈਂ ਜਦ ਤੱਕ ਕੱਪੜੇ ਧੋ ਲਾਂ ਹੈ ਨਾ। ਕਿਉਂਕਿ ਵੀ ਜੇ ਮੈਂ ਕਿਹਾ ਵੀ ਤੂੰ ਹੁਣ ਉਹਨਾਂ ਟਾਈਮ, ਮੈਨੂੰ ਕਹੀ ਜਾਂਦਾ ਸੀਗਾ, ਕਹਿੰਦਾ ਮੰਮਾ ਮੈਂ ਉਹਨਾਂ ਟਾਈਮ ਖੇ ਵੀ ਹੈ ਨਾ ਫੋਨ ਦੇਖਦਾ, ਤੁਸੀਂ ਕੱਪੜੇ ਧੋ ਲਓ, ਉਸ ਤੋਂ ਬਾਅਦ ਫਿਰ ਆਪਾਂ ਪੜ੍ਹਾਂਗੇ ਬੈਠ ਕੇ ਦੋਨੇ। ਮੈਂ ਕਿਹਾ ਨਹੀਂ ਨਹੀਂ, ਤੂੰ ਮੇਰੇ ਕੋਲ ਇੱਥੇ ਬੈਠ ਕੇ ਪੜ੍ਹ। ਅਤੇ ਮੈਂ ਕਿਹਾ ਕੋਈ ਨਾ ਵੀ ਇੱਥੇ ਬੈਠ ਜਾ, ਵੀ ਇੱਥੇ ਕਿਹੜਾ ਜ਼ਿਆਦਾ ਤੇਜ਼ ਧੁੱਪ ਆ ਅਤੇ ਇੱਥੇ ਛਾਂ ਆ, ਅਤੇ ਤੂੰ ਇੱਥੇ ਬੈਠ ਕੇ ਪੜ੍ਹ ਅਤੇ ਮੈਂ ਕੱਪੜੇ ਧੋਂਦੀ ਹਾਂ। ਅਤੇ ਚਲੋ ਜੀ, ਆਪਾਂ ਹੁਣ ਪਹਿਲਾਂ ਲਗਾ ਲਈਏ ਸਾਬਣ ਅਤੇ ਫਿਰ ਆਪਾਂ ਕੱਪੜੇ ਧੋ ਕੇ ਉਸ ਤੋਂ ਬਾਅਦ ਫਿਰ ਰੋਟੀ ਵਗੈਰਾ ਬਣਾਉਣੀ ਆ। ਅਤੇ ਪਹਿਲਾਂ ਮੈਂ ਧੋ ਲਾਂ ਕੱਪੜੇ ਅਤੇ ਫਿਰ ਕਰਦੇ ਹਾਂ ਜੀ ਅਗਲੇ ਕੰਮ ਧੰਦੇ। ਅਤੇ ਹਾਂਜੀ, ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਵਾਸਤੇ, ਲਾਈਕ, ਸ਼ੇਅਰ ਅਤੇ ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਕੀ ਰਿਕੁਐਸਟ ਆ, ਜਿਹੜੇ ਭੈਣ ਭਰਾ ਮੇਰੇ ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਹੋਏ ਵੀਡੀਓ ਦੇਖਦੇ ਨੇ, ਪਲੀਜ਼ ਰਿਕੁਐਸਟ ਆ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਆਪਣੀ ਜਿਹੜੀ YouTube family ਆ ਹੋਰ ਵੱਡੀ ਹੋ ਸਕੇ। ਅਤੇ ਚਲੋ ਜੀ, ਹੁਣ ਮੈਂ ਕੱਪੜੇ ਧੋ ਕੇ ਅਤੇ ਉਸ ਤੋਂ ਬਾਅਦ ਫਿਰ ਰੋਟੀ ਬਣਾਉਣੀ ਆ। ਰਹਿ ਗਈ ਬਸ ਇਕੱਲੀ ਰੋਟੀ, ਕੱਪੜੇ ਧੋਣ ਤੋਂ ਬਾਅਦ ਬਸ ਇਕੱਲੀ ਰੋਟੀ ਰਹਿੰਦੀ ਹੈ ਬਣਾਉਣ ਵਾਲੀ, ਬਾਕੀ ਜਿਹੜੇ ਸਾਰੇ ਆਪਣੇ ਕੰਮ ਧੰਦੇ ਉਹ ਹੋ ਚੁੱਕੇ ਨੇ ਖਤਮ। ਇੱਧਰ ਧੂੰਆਂ ਵੀ ਆ ਰਿਹਾ ਸੀ ਕਿਉਂਕਿ ਹਵਾ ਬਹੁਤ ਤੇਜ਼ ਚੱਲ ਰਹੀ ਸੀਗੀ ਅਤੇ ਪਾਣੀ ਰੱਖਿਆ ਸੀ ਗਰਮ ਹੋਣ ਵਾਸਤੇ ਮੈਂ। ਅਤੇ ਲਓ ਜੀ, ਆਪਾਂ ਕੱਪੜੇ ਵਗੈਰਾ ਧੋਤੇ ਸੀਗੇ ਅਤੇ ਉਸ ਤੋਂ ਬਾਅਦ ਆ ਗਏ ਆਪਾਂ ਸਿੱਧਾ ਰਸੋਈ ਦੇ ਵਿੱਚ ਅਤੇ ਹੁਣ ਆਪਾਂ ਬਣਾ ਰਹੇ ਹਾਂ ਰੋਟੀ, ਕਿਉਂਕਿ ਥੋੜ੍ਹਾ ਜਿਹਾ ਹੋ ਗਈ ਮੈਂ ਲੇਟ। ਟਾਈਮ ਮੈਨੂੰ ਲੱਗਦਾ ਹੋਊਗਾ ਜੀ ਸਾਢੇ ਦਸ, ਪੌਣੇ ਗਿਆਰਾਂ ਦਾ ਟਾਈਮ ਹੋ ਗਿਆ ਇੱਥੇ। ਅਤੇ ਹਾਂਜੀ, ਗਿਆਰਾਂ ਹੀ ਵੱਜਣ ਵਾਲੇ ਸੀਗੇ ਮੈਨੂੰ ਲੱਗਦਾ। ਅਤੇ ਕਿਉਂਕਿ ਅੱਜ ਅਰਸ਼ਨੂਰ ਨੂੰ ਛੁੱਟੀ ਕਰਕੇ ਨਾ ਅਤੇ ਥੋੜ੍ਹਾ ਜਿਹਾ ਬਸ ਫਿਰ ਹਾਂ ਲੇਟ ਹੋ ਗਏ। ਅਤੇ ਆਪਾਂ ਬਣਾ ਰਹੇ ਹਾਂ ਜੀ ਆਲੂ ਵਾਲੇ ਪਰੌਂਠੇ, ਕਿਉਂਕਿ ਅਰਸ਼ਨੂਰ ਕਹਿੰਦਾ ਵੀ ਮੈਂ ਪਰੌਂਠੇ ਖਾਣੇ ਆਲੂ ਵਾਲੇ। ਅਤੇ ਬਾਕੀ ਇਸ ਤਰ੍ਹਾਂ ਹੁੰਦਾ ਵੀ ਸਕੂਲ ਦੇ ਵਿੱਚ ਲੈ ਕੇ ਨਹੀਂ ਜਾਂਦਾ ਉਹ, ਲੈ ਤਾਂ ਜਾਂਦਾ ਪਰ ਉਹ ਉਹ ਕਹਿੰਦਾ ਵੀ ਉਹਨਾਂ ਵਧੀਆ ਟੇਸਟ ਨਹੀਂ ਆਉਂਦਾ, ਸਕੂਲ ਦੇ ਵਿੱਚ ਪਰੌਂਠੇ ਲੈ ਕੇ ਜਾਂਦੇ ਹਾਂ, ਘਰੇ ਰਹਿ ਕੇ ਖਾਣ 'ਚ ਜ਼ਿਆਦਾ ਵਧੀਆ ਲੱਗਦਾ, ਜ਼ਿਆਦਾ ਟੇਸਟ ਆਉਂਦਾ। ਮੈਂ ਕਿਹਾ ਚੱਲ ਕੋਈ ਨਾ ਵੀ ਮੈਂ ਬਣਾ ਦਿੰਦੀ ਹਾਂ। ਅਤੇ ਆਲੂ ਮੈਂ ਪਹਿਲਾਂ ਹੀ ਉਬਾਲ ਕੇ ਰੱਖਤੇ ਸੀ, ਆਲੂ ਉਬਾਲ ਕੇ ਕੱਦੂਕਸ਼ ਕਰਕੇ ਰੱਖ ਲਏ ਸੀ, ਜਾਣੀ ਕਿ ਸਾਰੀ ਤਿਆਰੀ ਕਰ ਲਈ ਸੀ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਤੇ ਜਿਹੜੇ ਮਸਾਲੇ, ਠੀਕ ਹੈ ਜੀ, ਧਨੀਆ, ਪਿਆਜ਼, ਹਰੀ ਮਿਰਚ ਕੱਟ ਕੇ ਪਾ ਲਈ ਆ ਆਲੂਆਂ ਦੇ ਵਿੱਚ। ਅਤੇ ਇੱਥੇ ਆਪਾਂ ਹੁਣ ਜੀਰਾ ਵੀ ਥੋੜ੍ਹਾ ਜਿਹਾ ਭੁੰਨ ਕੇ ਪਾ ਰਹੇ ਹਾਂ ਵਿੱਚ। ਅਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਰੋਟੀ, ਅਤੇ ਰੋਟੀ ਬਣਾ ਕੇ ਅਤੇ ਫਿਰ ਬਸ ਰੋਟੀ ਖਾ ਕੇ ਅਤੇ ਫਿਰ ਮੈਂ ਅਰਸ਼ਨੂਰ ਨੂੰ ਪੜ੍ਹਾਉਂਗੀ ਥੋੜ੍ਹਾ ਜਿਹਾ, ਦਸ ਕੁ ਮਿੰਟ ਉਹਨੂੰ ਦਊਂਗੀ ਟਾਈਮ, ਜਿੰਨਾ ਵੀ ਟਾਈਮ ਹੋਇਆ ਮੇਰੇ ਕੋਲ, ਅੱਧਾ ਘੰਟਾ, ਵੀਹ ਮਿੰਟ, ਜਿੰਨਾ ਵੀ ਟਾਈਮ ਹੋਇਆ। ਹਾਂਜੀ, ਕਿਉਂਕਿ ਇਸ ਤਰ੍ਹਾਂ ਹੁੰਦਾ ਜੇਕਰ ਆਪਾਂ ਬੱਚੇ ਦੇ ਕੋਲ ਬੈਠ ਕੇ ਨਹੀਂ ਉਹਨੂੰ ਪੜ੍ਹਾਉਂਦੇ ਨਾ ਤਾਂ ਹੈ ਨਾ ਵੀ ਅਤੇ ਫਿਰ ਬੱਚਾ ਉਹਨੇ ਗੌਰ ਨਹੀਂ ਕਰਦਾ ਹੈਗਾ, ਧਿਆਨ ਨਹੀਂ ਦਿੰਦਾ। ਤਾਂ ਕਰਕੇ ਫਿਰ ਕਿਉਂਕਿ ਕੰਮ ਤਾਂ ਸਾਰਾ ਦਿਨ ਹੀ ਆਪਾਂ ਕਰੀ ਜਾਣਾ ਹੁੰਦਾ ਹੈ ਨਾ, ਅਤੇ ਜੇਕਰ ਆਪਾਂ ਕੋਲ ਬੈਠ ਕੇ ਬੱਚੇ ਨੂੰ ਵੀ ਦਸ ਮਿੰਟ ਪੜ੍ਹਾਈਏ, ਕਿਉਂਕਿ ਹੈ ਨਾ ਇਸ ਤਰ੍ਹਾਂ ਹੁੰਦਾ ਵੀ ਫਿਰ ਹੀ ਆਪਣੀ ਮਿਹਨਤ ਪੱਲੇ ਪੈਂਦੀ ਹੈ, ਕਿਉਂਕਿ ਆਪਾਂ ਇੰਨਾ ਖਰਚਾ ਵੀ ਕਰ ਰਹੇ ਹਾਂ ਅਤੇ ਫਿਰ ਜੇ ਬੱਚਾ ਹੈ ਨਾ ਕੁਛ, ਕਿਉਂਕਿ ਹਰੇਕ ਮਾਂ ਪਿਓ ਦੀ ਇਹੀ ਇੱਛਾ ਹੁੰਦੀ ਹੈ, ਇਹੀ ਖੁਆਇਸ਼ ਹੁੰਦੀ ਆ ਕਿ ਚਲੋ ਹੈ ਨਾ ਉਹਨਾਂ ਦਾ ਬੱਚਾ ਕਿਸੇ, ਕਿਉਂਕਿ ਮਾਂ ਪਿਓ ਨੂੰ ਇਹ ਹੁੰਦਾ ਵੀ ਅਸੀਂ ਤਾਂ ਜੋ ਤਕਲੀਫਾਂ ਅਸੀਂ ਤਾਂ ਝੱਲ ਲਈਆਂ ਹੈ ਨਾ, ਪਰ ਸਾਡਾ ਬੱਚਾ ਨਾ ਝੱਲੇ ਹੈ ਨਾ। ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਹਰੇਕ ਮਾਂ ਪਿਓ ਇਹ ਚੀਜ਼ ਸੋਚਦਾ ਵੀ ਨਹੀਂ ਹੈਗਾ ਹੈ ਨਾ, ਹਰੇਕ ਮਾਂ ਪਿਓ ਨਹੀਂ ਸੋਚਦਾ, ਕਿਉਂਕਿ ਕਈ ਵਾਰੀ ਹੁੰਦਾ ਕਿਸੇ ਨਾਲ ਹੈ ਨਾ ਵੀ ਹਰੇਕ ਮਾਂ ਪਿਓ ਨਹੀਂ ਬੱਚੇ ਬਾਰੇ ਸੋਚਦਾ, ਸਿਰਫ ਬਸ ਨਹੀਂ ਧਿਆਨ ਦਿੰਦਾ ਹੈ ਨਾ। ਕਿਉਂਕਿ ਮੇਰੇ ਸਾਹਮਣੇ ਕਹਿ ਲਓ ਹੋਈਆਂ ਨੇ ਇਹ ਗੱਲਾਂ, ਮੈਂ ਤਾਂ ਕਹਿ ਇਹ ਗੱਲ ਮੰਨ ਕੇ ਚਲੋ ਕਹਿ ਰਹੀ ਹਾਂ, ਪਰ ਅੱਜ ਕੱਲ੍ਹ ਤਾਂ ਵੈਸੇ ਇਸ ਤਰ੍ਹਾਂ ਨਹੀਂ ਹੈਗਾ। ਹਰੇਕ ਮਾਂ ਪਿਓ ਆਪਣੇ ਬੱਚੇ ਵੱਲ ਧਿਆਨ ਦਿੰਦਾ, ਕੋਸ਼ਿਸ਼ ਕਰਦਾ ਕਿ ਸਾਡਾ ਬੱਚਾ ਚਲੋ ਹੈ ਨਾ ਸਫਲ ਹੋਵੇ ਜ਼ਿੰਦਗੀ ਦੇ ਵਿੱਚ, ਇੱਕ ਚੰਗਾ ਇਨਸਾਨ ਬਣੇ। ਸਭ ਤੋਂ ਪਹਿਲਾਂ ਤਾਂ ਮਾਂ ਪਿਓ ਦੀ ਸੇਵਾ ਕਰਦਾ ਹੋਵੇ, ਵੱਡੇ ਛੋਟੇ ਦੀ ਇੱਜ਼ਤ ਕਰਦਾ ਹੋਵੇ, ਠੀਕ ਹੈ ਜੀ। ਅਤੇ ਦੂਸਰੇ ਨੰਬਰ 'ਤੇ ਚਲੋ ਆਪਣਾ ਜਿਹੜਾ ਕਹਿ ਲਓ, ਚਾਹੇ ਬੇਸ਼ੱਕ ਦੀ ਬੱਚਾ ਆਪਣਾ ਆਪਦਾ ਹੀ ਕੋਈ ਕੰਮਕਾਰ ਚਲਾਵੇ, ਜਾਣੀ ਕਿ ਮਿਹਨਤ ਵਾਲਾ ਬੱਚਾ ਹੋਣਾ ਚਾਹੀਦਾ ਹੈ ਨਾ, ਮਿਹਨਤ ਕਰਨੀ ਸਿੱਖੇ। ਅਤੇ ਤਾਂ ਕਰਕੇ ਹੈ ਨਾ ਬੱਚੇ ਨੂੰ ਟਾਈਮ ਦੇਣਾ ਵੀ ਜ਼ਰੂਰੀ ਆ। ਅਤੇ ਚਲੋ ਜੀ, ਮੈਂ ਹੁਣ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਭਾਂਡੇ ਵਗੈਰਾ ਸਾਫ਼ ਕਰਕੇ ਜਲਦੀ ਜਲਦੀ, ਜਾਣੀ ਕਿ ਪੂਰੀ ਫੁਰਤੀ ਦੇ ਵਿੱਚ, ਬਸ ਮੈਂ ਅੱਧੇ ਘੰਟੇ ਦੇ ਵਿੱਚ, ਅੱਧੇ ਪੌਣੇ ਘੰਟੇ ਦੇ ਵਿੱਚ ਸਾਰਾ ਕੰਮ ਜਿਹੜਾ ਖਤਮ ਕਰਕੇ ਨਾਲ ਦੀ ਨਾਲ ਮੈਂ ਬਸ ਹੁਣ ਰੋਟੀ ਫੜਾ ਦੇਣੀ ਆ ਅਤੇ ਇਹਨਾਂ ਨੇ ਖਾ ਲੈਣੀ ਆ, ਅਤੇ ਮੈਂ ਆਪਣੇ ਜਿਹੜੇ ਕੰਮ ਧੰਦੇ ਫਿਰ ਅਗਲੇ ਬਸ ਕਰੂੰਗੀ। ਅਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਰੋਕਦੇ ਹਾਂ ਇੱਥੇ ਹੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਿਓ। ਅਤੇ ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.